ਬਾਬਾ ਫ਼ਰੀਦ ਜੀ ਦੇ ਮੇਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਤਲਵੰਡੀ ਰੋਡ ਵਾਲੇ ਨਹਿਰ ਦੇ ਪੁਲ ਨੂੰ ਆਵਾਜਾਈ ਲਈ ਚਾਲੂ ਕਰ ਦਿੱਤਾ ਗਿਆ ਹੈ। ਇਸ ਪੁਲ ਦੇ ਖੁੱਲ੍ਹ ਜਾਣ ਨਾਲ ਮੇਲੇ ਵਿੱਚ ਆਉਣ ਵਾਲੇ ਸੰਗਤਾਂ ਨੂੰ ਵੱਡੀ ਸਹੂਲਤ ਮਿਲੇਗੀ ਅਤੇ ਆਵਾਜਾਈ ਲਈ ਸੁਚਾਰੂ ਪ੍ਰਬੰਧ ਯਕੀਨੀ ਹੋਵੇਗਾ। ਪ੍ਰਸ਼ਾਸਨ ਵੱਲੋਂ ਟ੍ਰੈਫਿਕ ਦਾ ਦਬਾਅ ਘੱਟ ਕਰਨ ਲਈ ਖਾਸ ਯੋਜਨਾ ਤਿਆਰ ਕੀਤੀ ਗਈ ਹੈ। ਇਸ ਦੇ ਨਾਲ-ਨਾਲ ਸੁਰੱਖਿਆ ਦੇ ਪੂਰੇ ਪ੍ਰਬੰਧ ਵੀ ਕੀਤੇ ਗਏ ਹਨ, ਤਾਂ ਜੋ ਸਾਰੇ ਸ਼ਰਧਾਲੂ ਨਿਰਭੀਕ ਹੋ ਕੇ ਮੇਲੇ ਵਿੱਚ ਹਾਜ਼ਰੀ ਭਰ ਸਕਣ। ਪ੍ਰਸ਼ਾਸਨ ਵੱਲੋਂ ਸੰਗਤਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਪੁਲ ਰਾਹੀਂ ਆਵਾਜਾਈ ਕਰਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰਨ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦਾ ਆਗਮਨ ਪੁਰਬ ਆ ਰਿਹਾ, ਉਹਨੂੰ ਦੇਖਦੇ ਹੋਏ ਲੋਕਾਂ ਫੈਂਸਿੰਗ ਕਰਨ ਵਾਸਤੇ ਅਸੀਂ ਔਰ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ, ਖਾਸ ਕਰਕੇ ਕਿਉਂਕਿ ਉੱਪਰ ਦੀ ਵਲ ਕੇ ਆਉਣਾ ਪੈਂਦਾ ਸੀ ਔਰ ਮੇਲੇ 'ਚ ਰਸ਼ ਬਹੁਤ ਹੋ ਜਾਣਾ, ਉਹਨੂੰ ਲੈ ਕੇ ਅਸੀਂ ਜਿਹੜਾ ਹੈ ਇਹਨੂੰ ਆਰਜੀ ਤੌਰ ਤੇ ਅੱਜ ਅਸੀਂ ਖੋਲ੍ਹ ਰਹੇ ਹਾਂ, ਤਾਂ ਕਿ ਜਿਹੜੇ ਆਉਣ ਜਾਣ ਵਾਲੇ ਆ ਉਹਨਾਂ ਨੂੰ ਦੀ ਵੀ ਸਮੱਸਿਆ ਵੀ ਹੱਲ ਹੋ ਸਕੇ ਔਰ ਜਿਹੜੀ ਥੋੜ੍ਹਾ ਬਹੁਤਾ ਅਸੀਂ ਮਿੱਟੀ ਪਾਈ ਹੈ ਜਾਂ ਪੱਥਰ ਪਾਈ ਉਹ ਵੀ ਸੈਟਲ ਹੋ ਸਕੇ। ਔਰ ਉਸ ਤੋਂ ਬਾਅਦ ਆ ਜਿਹੜਾ ਦੂਜਾ ਪੁਲ ਆ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ, ਉਹ ਜਿਹੜਾ ਉਦਘਾਟਨ ਅਸੀਂ ਉਹ ਉਦੋਂ ਕਰਾਂਗੇ। ਪਰ ਹੁਣ ਅਸੀਂ ਇੱਕ ਵਾਰੀ faridkot ਦੇ ਨਿਵਾਸੀਆਂ ਵਾਸਤੇ, ਲੋਕਾਂ ਵਾਸਤੇ, ਇਹ ਰਸਤਾ ਮੈਡੀਕਲ ਕਾਲਜ ਨੂੰ ਜਾਂਦਾ, ਇਹਨੂੰ ਅੱਜ ਅਸੀਂ ਚਾਲੂ ਕਰ ਰਹੇ ਹਾਂ ਔਰ ਇਹ ਜਿਹੜੀ ਬਹੁਤ ਚਿਰ ਦੀ ਮੰਗ ਸੀ ਸਾਡੇ ਲੋਕਾਂ ਦੀ।
ਐ ਨਹੀਂ ਲੱਗਦਾ ਐਮਐਲਏ ਸਾਹਿਬ ਵੀ ਜਿਹੜਾ ਮਿੱਥਿਆ ਸਮਾਂ ਸੀਗਾ ਉਹਦੇ ਤੋਂ ਬਹੁਤ ਲੇਟ ਇਹ ਸ਼ੁਰੂ ਹੋ ਰਿਹਾ?
ਨਹੀਂ, ਜਿਹੜਾ ਇਹਨੂੰ ਸਮਾਂ ਸੀ 10 ਮਹੀਨੇ ਦਾ ਸੀਗਾ। ਨਹਿਰਾਂ ਦੋ ਵਾਰੀ ਬੰਦ ਹੋਈਆਂ, ਨਹਿਰਾਂ ਦੀ ਕੰਸਟਰਕਸ਼ਨ ਹੋਈ, ਉਹਦੇ ਲਈ ਵੀ ਸਾਨੂੰ ਇਹ ਪੁਲ ਆ ਜਿਹੜਾ ਪੁਰਾਣਾ ਪੁਲ ਸੀ ਉਹ ਖੋਲ੍ਹਣਾ ਪਿਆ ਸੀ। ਰਾਜਸਥਾਨ ਵਾਲਿਆਂ ਨੇ ਵੀ ਨਹਿਰ ਬਣਾਉਣੀ ਸੀ, 2 ਮਹੀਨੇ ਦਾ ਟਾਈਮ ਸਾਡੇ ਤੋਂ ਉਹਨਾਂ ਨੇ ਲੈ ਲਿਆ, ਤਾਂ ਉਹਨਾਂ ਨੂੰ ਲੈ ਕੇ ਕੁਛ ਨਾ ਕੁਛ ਜਿਹੜੀ ਸੀਗਾ, ਪਰ ਲਗਾਤਾਰ ਜਿਹੜਾ ਹੈਗਾ ਸੀ ਕੋਟਕਪੂਰਾ ਰੋਡ ਤੇ ਵੀ ਜਿਹੜੇ ਪੁਲ ਆ ਸਾਡੇ ਟੈਂਡਰ ਘੱਟ ਕੇ ਹੋਇਆ ਸੀਗਾ।
ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੇ ਮੌਕੇ ਤੇ ਸ਼ਹਿਰ ਦੇ ਵਿੱਚ ਪਬਲਿਕ ਨੂੰ ਕੋਈ ਨਾ ਸਮੱਸਿਆ ਆਵੇ, ਉਹਨੂੰ ਲੈ ਕੇ ਕੋਈ ਆਰਜੀ ਪਾਰਕਿੰਗਾਂ ਜਾਂ ਕੁਝ ਜਿਹੜੀਆਂ ਸੜਕਾਂ ਬਹੁਤ ਟੁੱਟੀਆਂ ਹੈਗੀਆਂ ਉਹਨਾਂ ਬਾਰੇ।
ਦੇਖੋ, ਜਿੱਥੇ ਵੀ ਸਾਡੇ ਕੋਲ ਕੋਈ ਵਿਹਲੀ ਜਗ੍ਹਾ ਹੈਗੀ ਸ਼ਹਿਰ ਦੇ ਨਾਲ ਲੱਗਦੀ ਹੈ, ਡੋਲਫਿਨ ਚੌਂਕ ਦੇ ਨਾਲ ਜਿਹੜੀ ਉਹ ਰੈੱਡ ਕਰਾਸ ਕੋਲੇ ਕੁਝ ਜਗ੍ਹਾ ਹੈਗੀ ਆ, ਉੱਥੇ ਕੂੜਾ ਹੀ ਸਿੱਟਿਆ ਹੋਇਆ, ਉਹ ਵੀ ਜਿਹੜਾ ਹੈਗਾ ਡੀਸੀ ਸਾਹਿਬ ਨੇ ਆਪਦੇ ਸਟਾਫ ਦੀ ਜ਼ਿੰਮੇਵਾਰੀ ਲਾਤੀ ਹੈ ਔਰ ਅਸੀਂ ਬਹੁਤ ਜਲਦ ਉਹ ਜਗ੍ਹਾ ਨੂੰ ਵੀ ਪਾਰਕਿੰਗ ਦੇ ਤੌਰ ਤੇ, ਕਿਉਂਕਿ ਉਹ ਕੁਝ ਕਹਿੰਦੇ ਆ ਵੀ ਡਿਸਪਿਊਟ ਆ ਕੁਝ ਨੇਤਾਵਾਂ ਨਾਲ, ਪਰ ਜਿਹੜੀਆਂ ਗੱਡੀਆਂ ਖੜੀਆਂ ਕਰਨ ਵਾਸਤੇ ਬਾਬੇ ਫ਼ਰੀਦ ਦਾ ਮੇਲਾ ਆ ਰਿਹਾ ਔਰ ਬਾਬਾ ਸ਼ੇਖ ਫ਼ਰੀਦ ਜੀ ਦਾ ਜਿਹੜਾ ਟਿੱਲਾ ਹੈ ਉਸ ਜਗ੍ਹਾ ਤੋਂ ਸਿਰਫ 50 ਮੀਟਰ ਤੇ ਪੈਂਦਾ, ਤਾਂ ਉਹਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹਦੇ ਉੱਤੇ ਵੀ ਅਸੀਂ ਉਹਦੀ ਸਾਫ਼ ਸਫਾਈ ਕਰਕੇ ਉਹਨੂੰ ਵੀ ਪਾਰਕਿੰਗ ਤੌਰ ਤੇ ਵਰਤਾਂਗੇ। ਹੋਰ ਵੀ ਸ਼ਹਿਰ ਦੇ ਨਾਲ, ਕਿਲ੍ਹੇ ਦੇ ਨਾਲ ਵੀ ਅਸੀਂ ਆਸੇ-ਪਾਸੇ ਅਸੀਂ ਉਹ ਦੇਖ ਰਹੇ ਹਾਂ ਜਿੱਥੇ ਜਿੱਥੇ ਵੀ ਹੋਰ ਗੱਡੀਆਂ ਖੜ੍ਹ ਸਕਦੀਆਂ, ਕਿਉਂਕਿ ਕਿਲ੍ਹੇ ਦਾ ਇੱਕ ਸਾਈਡ ਤਾਂ ਸਾਡੀ ਪਾਰਕਿੰਗ ਬਣੀ ਹੈ, ਦੂਜੇ ਸਾਈਡ ਆ ਜਿਹੜਾ ਬਾਜ਼ਾਰ ਵਾਲੇ ਪਾਸੇ, ਸੁਨਿਆਰਿਆਂ ਵਾਲੇ ਬਾਜ਼ਾਰ ਦੀ ਬੈਕ ਸਾਈਡ, ਉਹ ਜਗ੍ਹਾ ਨੂੰ ਵੀ ਅਸੀਂ ਦੇਖ ਰਹੇ ਹਾਂ, ਉੱਥੇ ਵੀ ਗੱਡੀਆਂ ਖੜੀਆਂ ਕਰਾਂਗੇ ਤਾਂ ਕਿ ਮੇਲੇ ਦੌਰਾਨ ਜਿਹੜਾ ਉਹ ਕਿਸੇ ਵੀ ਕਿਸਮ ਦੀ ਸਮੱਸਿਆ ਨਾ ਆਵੇ। ਤੇ ਇਸ ਵਾਸਤੇ ਅਸੀਂ ਇਹ ਜਿਹੜਾ ਪੂਰੀ ਲਗਾਤਾਰ ਇਹਦੀ ਮੋਨੀਟਰਿੰਗ ਕਰ ਰਹੇ ਹਾਂ, ਸਾਡੇ ਬੰਦੇ ਵੀ, ਡਿਪਾਰਟਮੈਂਟ ਦੇ ਬੰਦੇ ਵੀ, ਤਾਂ ਕਿ faridkot ਜਿਹੜਾ ਮੇਲਾ ਹੈ ਬਾਬਾ ਫ਼ਰੀਦ ਜੀ, ਇਹ ਸੜਕ ਤੁਸੀਂ ਅੱਗੇ ਵੀ ਦੇਖੋਗੇ, ਤਲਵੰਡੀ ਵਾਲਾ ਜਿਹੜਾ ਪੁਲ ਆ ਸਾਡਾ, ਉਹਦੇ ਅਗਲੇ ਪਾਸੇ ਸ਼ਹਿਰ ਵਾਲੇ ਪਾਸੇ ਤਲਵੰਡੀ ਚੌਂਕ ਦੇ ਵਿੱਚ ਉੱਥੇ ਵੀ ਜਿਹੜਾ ਨਵੀਂ ਹੁਣ ਅਸੀਂ ਲੋਕ ਟਾਇਲ ਲਾ ਕੇ ਉਹ ਸਾਰੀ ਰੋਡ ਬਣਾਈ ਹੈ। ਦੂਜੇ ਪਾਸੇ ਜਿਹੜਾ ਇੱਕ ਸਾਈਡ ਬਣਾਤੀ ਹੈ, ਦੂਜੇ ਪਾਸੇ ਜਿਹੜਾ ਬੂੜ ਹਸਪੀਟਲ ਵਾਲੇ ਪਾਸੇ ਬਣੀ ਜਾਂਦੀ ਹੈ। ਸੋ ਅਸੀਂ ਲਗਾਤਾਰ ਇੱਥੇ ਕੰਮ ਕਰਕੇ, ਦਿਨ ਰਾਤ ਕੰਮ ਕਰਕੇ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਜਿਹੜਾ ਪੁਰਬ ਤੱਕ ਉਹਨੂੰ ਠੀਕ ਕਰ ਦਿਆਂਗੇ।
ਮੇਲੇ ਬਾਰੇ ਜੇਕਰ ਗੱਲ ਕਰ ਲਈਏ ਤਾਂ ਸੇਖੋਂ ਸਾਹਿਬ, ਸਰਕਾਰੀ ਤੌਰ ਦੇ ਉੱਤੇ ਪੰਜਾਬ ਸਰਕਾਰ ਚਾਹੇ ਅਨਾਉਂਸ ਕਰ ਚੁੱਕੀ ਹੈਗੀ ਹੈ, ਪ੍ਰਸ਼ਾਸਨ ਅਨਾਉਂਸ ਕਰ ਚੁੱਕਿਆ, ਸਰਕਾਰੀ ਮੇਲਾ ਨਹੀਂ ਲੱਗ ਰਿਹਾ ਹੈਗਾ, ਲੇਕਿਨ ਜਿਹੜੇ ਪ੍ਰਾਈਵੇਟ ਤੌਰ ਦੇ ਉੱਤੇ ਖੇਡਾਂ ਵੀ ਹੋ ਰਹੀਆਂ, ਫੰਕਸ਼ਨ ਹੋ ਰਹੇ ਹੈਗੇ ਆ, ਪਬਲਿਕ ਨੂੰ ਕੀ ਅਪੀਲ ਕਰੋ?
ਦੇਖੋ, ਅਸੀਂ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਸਰਕਾਰ ਕੋਈ ਇਹੋ ਜਿਹੇ ਜਸ਼ਨ ਨਹੀਂ ਮਨਾਊਗੀ ਜਿਹਦੇ ਨਾਲ ਉਹ ਖਾਸ ਕਰਕੇ ਜਿਹੜਾ ਇਹ ਸੀਗਾ ਵੀ ਉਹ ਕਲਚਰ program ਜਿਨ੍ਹਾਂ ਦੇ ਵਿੱਚ ਵੱਡੇ ਸਟਾਰ ਵੀ ਆਉਂਦੇ ਸੀ ਜਾਂ ਹੋਰ, ਇਸ ਵਾਰੀ ਅਸੀਂ ਇਹਨੂੰ ਜਿਹੜਾ ਬਹੁਤ ਵੱਡੇ ਰੂਪ ਦੇ ਵਿੱਚ ਨਾਟਕ ਮੇਲੇ ਕਰਾਉਣ ਦਾ ਅਸੀਂ ਮਨ ਬਣਾਇਆ ਸੀ। ਪਰ ਜਦੋਂ ਸਾਨੂੰ ਲੱਗਿਆ ਕਿ ਸਾਡੇ ਸਾਥੀ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਆ ਤਾਂ ਅਸੀਂ ਖੁਸ਼ੀਆਂ ਮਨਾਉਂਦੇ ਚੰਗੇ ਨਹੀਂ ਲੱਗਦੇ। ਪਰ ਖੇਡਾਂ ਜਾਂ ਹੋਰ ਜਿਹੜੇ ਕੋਈ ਬੰਦੇ ਕਿਸੇ ਨੇ ਲੰਗਰ ਦੀ ਸੇਵਾ ਕਰਨੀ ਹੈ ਉਹ ਕਰਦੇ ਰਹਿਣਗੇ। ਉਹਨਾਂ ਨੂੰ ਉਦਾਂ ਹੀ ਅਸੀਂ ਕਹਿਤਾ ਸੀ ਵੀ ਜਿਹਨੇ ਵੀ ਕੋਈ ਆਪਦੇ ਤੌਰ ਤੇ ਇੰਡੀਵਿਜੂਅਲ ਕਰਨਾ, ਕਿਉਂਕਿ ਬਹੁਤ ਸਾਰੇ ਬੰਦੇ ਇਹੋ ਜਿਹੇ ਜਿਨ੍ਹਾਂ ਦੀ ਇਹ ਮਾਨਤਾ ਕਿ ਮੈਂ ਬਾਬਾ ਫ਼ਰੀਦ ਜੀ ਦੇ ਮੇਲੇ ਤੇ ਲੰਗਰ ਲਾਉਣਾ, ਉਹ ਇੱਥੇ ਵੀ ਲੰਗਰ ਲਾਊਗਾ ਤੇ ਸਾਡੇ ਹੜ੍ਹ ਪੀੜਤਾਂ ਦੀ ਵੀ ਮਦਦ ਕਰੂਗਾ। ਇਹ ਕੋਈ ਕੰਡੀਸ਼ਨ ਨਹੀਂ ਕਿ ਵੀ ਅਸੀਂ ਜਿਹੜਾ ਵੀ 10 ਰੁਪਈਏ ਲਾਉਣੇ ਆ। ਜੇ ਅੱਜ ਸਾਡੇ ਭਰਾਵਾਂ ਦੀ ਕੋਈ ਸਮੱਸਿਆ, ਅਸੀਂ 10 ਦੀ ਬਜਾਏ 50 ਰੁਪਈਏ ਵੀ ਲਾ ਸਕਦੇ ਹਾਂ। ਸੋ ਇੱਥੋਂ ਅਸੀਂ ਜਿੰਨੀ ਵੀ ਲਗਾਤਾਰ faridkot ਤੋਂ ਜਿਹੜੀ ਉੱਥੇ ਜਿਹੜੀ ਮਦਦ ਅਸੀਂ ਭੇਜ ਰਹੇ ਹਾਂ, ਹੁਣ ਵੀ ਭੇਜਦੇ ਰਹਾਂਗੇ। ਪਰ ਬਾਬਾ ਫ਼ਰੀਦ ਜੀ ਦਾ ਜਿਹੜਾ, ਕਿਉਂਕਿ faridkot ਦਾ ਜੇ ਇਤਿਹਾਸ ਦੇਖੀਏ, ਤੁਸੀਂ ਵੀ ਸਾਰੇ ਜਾਣਦੇ ਹੋ, faridkot ਦਾ ਇਤਿਹਾਸ ਪੰਜਾਬ ਦੇ ਬਹੁਤ ਪੁਰਾਣੇ ਸ਼ਹਿਰਾਂ 'ਚੋਂ ਆਉਂਦਾ, ਔਰ 800 ਸਾਲ ਪੁਰਾਣਾ ਸ਼ਾਇਦ ਇਤਿਹਾਸ ਪੰਜਾਬ ਦੇ ਹੋਰ ਸ਼ਹਿਰਾਂ ਦਾ ਹੈ। ਔਰ ਜਦੋਂ ਤੋਂ ਬਾਬਾ ਫ਼ਰੀਦ ਜੀ ਨੇ ਇੱਥੇ ਪੈਰ ਰੱਖਿਆ, ਇਹ ਸ਼ਹਿਰ ਕਦੇ ਉੱਜੜਿਆ ਨਹੀਂ। ਉਹਦੀ ਇਹ ਜਿਹੜੀ ਮਿਸਾਲ ਹੈ ਕਿ ਜਿਹੜੀ ਵੰਡ ਦੇ ਨਾਲ ਬਾਬਾ ਫ਼ਰੀਦ ਜੀ ਨੇ ਹੱਥ ਪੂੰਝੇ ਸੀ, ਉਹ ਅੱਜ ਵੀ ਮੌਜੂਦ ਹੈ। ਜਿੱਥੇ ਬਾਬਾ ਜੀ ਨੇ ਟੋਕਰਾ ਸਿੱਟਿਆ ਸੀ ਕਿਲ੍ਹੇ ਦੇ ਅੰਦਰ, ਜਿਹੜੀ ਜਗ੍ਹਾ ਹੈ ਉਹ ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਉਹ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਵਾਰੀ ਦਰਸ਼ਕਾਂ ਨੂੰ, ਜਿਹੜੇ ਬਾਬਾ ਫ਼ਰੀਦ ਜੀ ਦੇ ਸੇਵਕ ਆਉਣਗੇ, ਉਹ ਵੀ ਉਹਦੇ ਦਰਸ਼ਨ ਕਰ ਸਕਣ। ਉਹਦੇ ਲਈ ਅਸੀਂ ਇੱਕ ਕੋਈ ਉਪਰਾਲਾ ਕਰ ਰਹੇ ਹਾਂ, ਕੋਈ ਟਾਈਮ ਰੱਖਾਂਗੇ, ਕਿਉਂਕਿ ਉਹ ਜਗ੍ਹਾ ਥੋੜ੍ਹੀ ਜਿਹੀ ਤੰਗ ਹੈ, ਅੰਦਰ ਬਣੀ ਹੋਈ ਹੈ, ਪਰ ਉਹਦੀ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਜਿੰਨੇ ਵੀ ਵੱਧ ਤੋਂ ਵੱਧ ਲੋਕ ਪਹੁੰਚ ਸਕਣ, ਮੱਥਾ ਟੇਕ ਸਕਣ, ਉਹਦੇ ਲਈ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ।